ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੂੰ ਚਉ ਸੱਜਣ ਮੈਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੈ ਤਰਸ ਦੇ, ਕਦ ਪਸੀ ਦੀਦਾਰ। ਮੂਕ ਊਚਰੈ ਸ਼ਾਸ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ, ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ, ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਭਾਏ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭਏ ਦਇਆਲ, ਨਾ ਵਿਆਪੈ ਮਾਇਆ। ਕੋਟ ਅਗਾਂ ਗਏ ਨਾਸ, ਹਰ ਏਕ ਧਿਆਇਆ। ਨਿਰਮਲ ਭਏ ਸਰੀਰ, ਜਨ ਧੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ, ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਰਮ ਸਨਮਾਨਯੋਗ ਗੁਰੂ ਸਾਹਿਬ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ, ਪਾਲਾਨ ਪਾਣ ਦੇਵਾਨ ਦੇਵ, ਰਾਜਾਨ ਰਾਜ, ਉਪਮਾ ਮਹਾਨ ਗੁਰੂ ਗਰੀਬ ਨਵਾਜ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤਖਤਾਂ ਤੇ ਬਿਰਾਜਮਾਨ ਹੋ ਕਰਕੇ ਅੰਮ੍ਰਿਤ ਵੇਲੇ ਤੋਂ ਸੰਗਤਾਂ ਤਾਈਂ ਖੁੱਲੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਹਨ।
ਆਪ ਸਭ ਵਡਭਾਗੀ ਜਨ ਹੋ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਪਵਿੱਤਰ ਅੰਮ੍ਰਿਤ ਵੇਲਾ ਸਤਿਗੁਰਾਂ ਦੀ ਹਜ਼ੂਰੀ 'ਚ ਆਣ ਕਰਕੇ ਹੋਰ ਪਾਵਨ ਪਵਿੱਤਰ ਕਰਕੇ ਇਸ ਨੂੰ ਸੰਭਾਲ ਰਹੇ ਹੋ, ਸਭ ਵਡਭਾਗੀ ਜਨ ਹਨ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰਕੇ ਜਿੱਥੇ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਹਨ, ਉਪਰੰਤ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਜਾਪ ਹੋਏ ਹਨ। ਅਰਦਾਸ ਤੋਂ ਉਪਰੰਤ ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ ਅੱਜ ਦਾ ਮੁੱਖ ਵਾਕ ਜੋ ਸਾਡੇ ਲਈ ਮਹਾਰਾਜ ਨੇ ਹੁਕਮ ਬਖਸ਼ਿਸ਼ ਕੀਤਾ ਹੈ, ਆਪ ਜੀ ਸਾਰਿਆਂ ਨੇ ਗ੍ਰੰਥੀ ਸਿੰਘ ਦੀ ਰਸਨਾ ਪਾਸੋਂ ਸਰਵਣ ਕੀਤਾ ਹੈ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ ਆਪਣੇ ਪਾਵਨ ਪਵਿੱਤਰ ਮੁੱਖ ਵਾਕ ਦੀ ਵਿਚਾਰ ਆਪ ਕਿਰਪਾ ਕਰਕੇ ਕਰਵਾ ਲੈਣ। ਆਓ ਸਭ ਤੋਂ ਪਹਿਲਾਂ ਆਪਣੀ ਬਿਰਤੀਆਂ ਨੂੰ ਇਕਾਗਰ ਚਿੱਤ ਕਰੀਏ। ਸਾਧ ਸੰਗਤ ਜੀ, ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਸਰਬੱਤ ਸੰਗਤ ਅਦਬ ਸਤਿਕਾਰ ਦੇ ਨਾਲ ਹੱਥ ਜੋੜ ਕਰਕੇ ਸਤਿਗੁਰਾਂ ਨੂੰ ਸੀਸ ਨਿਵਾ ਕਰਕੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਰਾਜ ਕਿਰਪਾ ਕਰਨ। ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਜੋ ਅੱਜ ਦਾ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, ਉਹ ਜੈਤਸਰੀ ਕੀ ਵਾਰ ਗੁਰਬਾਣੀ ਹੈ। ਸਾਧ ਸੰਗਤ ਜੀ, ਸੋ ਜੈਤਸਰੀ ਦੇ ਰਾਗ ਦੇ ਵਿੱਚ ਜੋ ਵਾਰ ਦੇ ਅਧੀਨ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ ਹਨ, ਇਹ ਕੁੱਲ ਸਾਧ ਸੰਗਤ ਜੀ ਵੀਹ ਸ਼ਬਦ ਹਨ, ਜਿਹਦੇ ਵਿੱਚ ਵੀਹ ਸ਼ਲੋਕ ਹਨ ਤੇ ਵੀਹ ਪੌੜੀਆਂ ਹਨ। ਸੋ ਇੱਕ ਸ਼ਲੋਕ ਤੇ ਇੱਕ ਪੌੜੀ ਇਸ ਤਰੀਕੇ ਨਾਲ ਸ਼ਬਦ ਚੱਲਦਾ ਹੈ, ਜਿਵੇਂ ਅੱਜ ਮੁੱਖ ਵਾਕ ਗ੍ਰੰਥੀ ਸਿੰਘ ਜੀ ਨੇ ਲਿਆ ਹੈ। ਅਠਾਰਵਾਂ ਇਹ ਸ਼ਲੋਕ ਪੜ੍ਹਿਆ ਤੇ ਉਪਰੰਤ ਪੌੜੀ ਪੜ੍ਹੀ ਹੈ। ਸੋ ਇਹ ਇੱਕ ਸ਼ਬਦ ਸੰਪੂਰਨ ਹੁੰਦਾ, ਅਜਿਹੇ ਵੀਹ ਸ਼ਬਦ ਹਨ। ਸਾਧ ਸੰਗਤ ਜੀ, ਬਾਣੀ ਸਾਰੀ ਹੀ ਸਤਿਕਾਰ ਯੋਗ ਤੇ ਸਾਰੀ ਬਾਣੀ ਦਾ ਮਹਾਤਮ ਹੈ, ਪਰ ਕੁਝ ਗੁਰਬਾਣੀਆਂ ਦੇ ਨਾਲ ਮਹਾਰਾਜ ਨੇ ਕੁਝ ਖਾਸ ਮੌਕਿਆਂ ਨੂੰ ਵੀ ਜੋੜ ਕਰਕੇ ਰੱਖਿਆ ਤੇ ਸਾਨੂੰ ਸਾਰੇ ਸਿੱਖਾਂ ਨੂੰ ਸਿੱਖਿਆ ਦਿੱਤੀ ਹੈ ਤਾਂ ਕਿ ਅਸੀਂ ਆਪਣੇ ਜੀਵਨ ਨੂੰ ਸਹੀ ਤਰੀਕੇ ਦੇ ਨਾਲ ਬਤੀਤ ਕਰ ਸਕੀਏ। ਸਾਧ ਸੰਗਤ ਜੀ, ਜਦੋਂ ਕੋਈ ਪ੍ਰਾਣੀ ਘਰ ਦੇ ਵਿੱਚ ਚੜ੍ਹਾਈ ਕਰ ਜਾਵੇ ਨਾ, ਤਾਂ ਉਹਦੇ ਅੰਤਮ ਸੰਸਕਾਰ ਵਾਲੇ ਦਿਨ ਹੀ ਚਾਹੇ ਤਾਂ ਸਹਿਜ ਪਾਠ ਆਰੰਭ ਕੀਤਾ ਜਾ ਸਕਦਾ ਹੈ, ਫਿਰ ਦਸਵੇਂ ਦੇ ਭੋਗ ਪੈਂਦਾ ਹੈ, ਜਾਂ ਫਿਰ ਅੱਠਵੇਂ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾ ਕਰਕੇ ਦਸਵੇਂ ਦੇ ਭੋਗ ਪਾਉਣਾ ਹੈ। ਜੀਵ ਦੀ ਕਲਿਆਣ ਵਾਸਤੇ ਤੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਸਹਿਸਕ੍ਰਿਤੀ ਦੇ ਸਾਧ ਸੰਗਤ ਜੀ ਸਤਾਹਠ ਸ਼ਲੋਕ ਹਨ। ਇੱਕ ਤੇ ਉਹਨਾਂ ਦੀ ਕਥਾ ਹੁੰਦੀ ਹੈ, ਤੇ ਇਸ ਦੇ ਨਾਲ ਹੀ ਜੈਤਸਰੀ ਦੀ ਵਾਰ। ਇਹਨਾਂ ਸ਼ਲੋਕਾਂ ਦੀ ਸਾਧ ਸੰਗਤ ਜੀ ਰੋਜ਼ਾਨਾ ਦੋ ਸ਼ਬਦਾਂ ਦੀ ਕਥਾ ਹੁੰਦੀ ਹੈ। ਸੋ ਇਹ ਹਰ ਦਿਨ ਦੋ ਸ਼ਬਦ ਭਾਵ ਕਿ ਦੋ ਸ਼ਲੋਕ, ਦੋ ਪੌੜੀਆਂ, ਅਤੇ ਇਸ ਤਰੀਕੇ ਨਾਲ ਦਸ ਦਿਨ ਲਗਾਤਾਰ ਜੇ ਵੀਹ ਸ਼ਬਦ ਇਹ ਸੰਪੂਰਨ ਇਸ ਦੀ ਕਥਾ ਕਰਾਈ ਜਾਂਦੀ ਹੈ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ। ਸੋ ਇਹਦਾ ਮਹਾਤਮ ਜਿਹੜਾ ਇਹ ਹੈ ਕਿ ਇਹ ਟੇਢੀਆਂ ਜੂਨਾਂ 'ਚ ਨਹੀਂ ਪੈਣ ਦਿੰਦੇ, ਪਰਲੋਕ 'ਚ ਗਏ ਹੋਏ ਜੀਵ ਦੀ ਰੱਖਿਆ ਕਰਦੇ ਹਨ, ਪਿੱਛੋਂ ਪਰਿਵਾਰ ਦੀ ਵੀ ਚੜ੍ਹਦੀ ਕਲਾ ਹੁੰਦੀ ਹੈ। ਕਿਉਂਕਿ ਜਦੋਂ ਇਸ ਦੇ ਅਰਥ ਪੜ੍ਹਦੇ ਹਨ ਸਾਧ ਸੰਗਤ ਜੀ, ਤਾਂ ਮਨ ਵਿੱਚ ਬਹੁਤ ਸਾਰਾ ਵਿਰਾਗ, ਧੀਰਜ ਤੇ ਬੁੱਧੀ ਜਿਹੜੀ ਹੈ ਉਹ ਪ੍ਰਜਲਿਤ ਹੋ ਜਾਂਦੀ ਹੈ, ਪ੍ਰਜਵਲਿਤ ਹੋ ਜਾਂਦੀ ਹੈ, ਜਿਹੜੀ ਸ਼ੁੱਧ ਬੁੱਧੀ ਹੈ, ਸਮਝ ਪੈ ਜਾਂਦੀ ਹੈ। ਜਿੱਥੇ ਪ੍ਰਾਣੀ ਜਿਹੜੇ ਜੀਵ ਹਨ ਪਿੱਛੋਂ ਗਏ ਹੋਏ ਜੀਵ ਦੇ ਵਿਛੋੜੇ 'ਚ ਦੁਖੀ ਹੋਏ ਹੁੰਦੇ ਹਨ, ਉੱਥੇ ਉਹਨਾਂ ਨੂੰ ਸੋਝੀ ਆ ਜਾਂਦੀ ਹੈ ਵੀ ਅਸਲੀਅਤ ਹੈ ਕੀ, ਮਨੁੱਖ ਦੀ ਅਸਲੀਅਤ ਕੀ, ਸੰਸਾਰ ਦੀ ਅਸਲੀਅਤ ਕੀ ਹੈ, ਇਹ ਜੀਵਨ ਕਾਲ ਦੀ ਅਸਲੀਅਤ ਕੀ ਹੈ, ਅਸਲ ਕੀ ਹੈ ਤੇ ਨਕਲ ਕੀ ਹੈ। ਸੋ ਐਸੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਸਾਧ ਸੰਗਤ ਜੀ ਇਸ ਗੁਰਬਾਣੀ ਦੇ ਵਿੱਚ। ਸੋ ਇਸ ਗੁਰਬਾਣੀ ਤੇ ਹੀ ਸਾਧ ਸੰਗਤ ਜੀ ਜਦੋਂ ਇਹ ਗੁਰਬਾਣੀ ਆਰੰਭ ਹੁੰਦੀ ਹੈ ਨਾ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ, ਉਸ ਸ਼ਬਦ ਦੇ ਉੱਤੇ ਮੱਧ ਲੱਗਦਾ ਹੈ। ਮੱਧ ਜਦੋਂ ਵੀ ਕੋਈ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਜਾਵੇ, ਪ੍ਰਕਾਸ਼ ਕੀਤਾ ਜਾਵੇ ਵਾਹਿਗੁਰੂ, ਜਾਂ ਸਹਿਜ ਪਾਠ ਕੀਤਾ ਜਾ ਰਿਹਾ ਹੋਵੇ ਕਿਸੇ ਵੱਲੋਂ, ਜਾਂ ਸਪਤਾਹਕ ਪਾਠ ਕੀਤਾ ਜਾ ਕੀਤਾ ਜਾ ਰਿਹਾ ਹੋਵੇ, ਤਾਂ ਸਤਿਗੁਰਾਂ ਦੀ ਗੁਰਬਾਣੀ ਦਾ ਆਰੰਭ ਵੇਲੇ ਅਰਦਾਸ ਹੁੰਦੀ ਹੈ, ਇੱਕ ਮੱਧ ਵੇਲੇ ਅਰਦਾਸ ਹੁੰਦੀ ਹੈ, ਸੰਪੂਰਨਤਾਈ ਦੀ ਅਰਦਾਸ ਹੁੰਦੀ ਹੈ। ਤਿੰਨੋਂ ਅਰਦਾਸਾਂ ਦੇਖ ਜਾ ਕਰਕੇ ਕੀਤੀਆਂ ਜਾਂਦੀਆਂ ਹਨ। ਮੱਧ ਸਾਧ ਸੰਗਤ ਜੀ ਇਸ ਸ਼ਬਦ ਦੇ ਉੱਤੇ ਆਉਣ ਕਰਕੇ ਲੱਗਦਾ ਹੈ। ਹੁਣ ਅੱਜ ਕੱਲ੍ਹ ਦੀ ਛਪਾਈ ਦੇ ਅਨੁਸਾਰ ਸਾਧ ਸੰਗਤ ਜੀ ਇਹ ਸ਼ਬਦ, ਇਹ ਸਿਰਫ ਸਾਧ ਸੰਗਤ ਜੀ ਜਾਣਕਾਰੀ ਭਰਪੂਰ ਆਪ ਜੀ ਨੂੰ ਬੇਨਤੀਆਂ ਕਰ ਰਿਹਾ, ਕਿਉਂਕਿ ਸਿੱਖ ਨੂੰ ਆਪਣੇ ਵਿਰਸੇ, ਆਪਣੇ ਗੁਰੂ ਅਤੇ ਜੋ ਖਜ਼ਾਨਾ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ ਉਹਦੇ ਬਾਰੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਪਤਾ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਇਹ ਸ਼ਬਦ ਤੇ ਮੱਧ ਲੱਗਦਾ ਹੈ ਗੁਰਬਾਣੀ ਦਾ। ਸੋ ਚੌਦਾਂ ਸੌ ਤੀਹ ਅੰਗ ਹਨ ਅੱਜ ਕੱਲ੍ਹ ਦੀ ਛਪਾਈ ਦੇ ਹਿਸਾਬ ਦੇ ਨਾਲ, ਅਤੇ ਗੁਰਬਾਣੀ ਸੱਤ ਸੌ ਪੰਜ ਅੰਗ ਤੋਂ ਆਰੰਭ ਹੁੰਦੀ ਹੈ। ਫਿਰ ਕਈ ਇਹ ਗਿਣਤੀ ਮਿੰਤੀ 'ਚ ਪੈਂਦੇ ਹਨ ਵੀ ਚੌਦਾਂ ਸੌ ਤੀਹ ਦਾ ਅੱਧ ਤੇ ਜਿਹੜਾ ਹੈ ਸੱਤ ਸੌ ਪੰਦਰਾਂ ਤੇ ਬਣਦਾ ਹੈ। ਸਾਧ ਸੰਗਤ ਜੀ ਬੇਨਤੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਵੀ ਭਾਈ ਇਸ ਗੁਰਬਾਣੀ ਦੇ ਉੱਤੇ ਮੱਧ ਲੱਗੇਗਾ। ਇਹ ਛਪਾਈਆਂ ਸਾਧ ਸੰਗਤ ਜੀ ਅੱਜ ਸ਼ੁਰੂ ਹੋਈਆਂ ਹਨ, ਜਿਹੜੀਆਂ ਪਹਿਲੇ ਪੁਰਾਤਨ ਸਰੂਪ ਹਨ ਉਹਨਾਂ ਦੇ ਵਿੱਚ ਅੰਗਾਂ ਦਾ ਵੀ ਫਰਕ ਹੈ, ਅੰਗ ਘੱਟ ਹਨ ਕਈਆਂ 'ਚ, ਕਈਆਂ 'ਚ ਵੱਧ ਵੀ ਹੋ ਸਕਦੇ ਹਨ। ਜਿਵੇਂ ਤੁਸੀਂ ਕਿਤੇ ਗੌਰ ਕੀਤਾ ਹੋਵੇ, ਸਿੰਘ ਸਾਹਿਬਾਨ ਕਈ ਵਾਰੀ ਸ੍ਰੀ ਹੁਕਮਨਾਮਾ ਸਾਹਿਬ ਲੈਂਦੇ ਹਨ ਤੇ ਆਨੰਦ ਸਾਹਿਬ ਦੀ ਗੁਰਬਾਣੀ ਦਾ ਸ਼ਬਦ ਹੁਕਮਨਾਮਾ ਸਾਹਿਬ ਦੇ ਰੂਪ 'ਚ ਪ੍ਰਾਪਤ ਹੁੰਦਾ ਹੈ। ਹੁਣ ਆਨੰਦ ਸਾਹਿਬ ਦੀ ਬਾਣੀ ਨੌ ਸੌ ਸਤਾਰਾਂ ਅੰਗ ਤੋਂ ਲੈ ਕਰਕੇ ਨੌ ਸੌ ਇੱਕੀ ਅੰਗ ਤੱਕ ਹੈ। ਅਤੇ ਉੱਥੇ ਜਾ ਕਰਕੇ ਕਿਵੇਂ ਹੁਕਮਨਾਮਾ ਸਾਹਿਬ ਪ੍ਰਾਪਤ ਹੋ ਸਕਦਾ ਹੈ, ਕਿਉਂਕਿ ਬਹੁਤਾਤ ਮੱਧ ਦੇ ਵਿੱਚ ਹੀ ਜਿਹੜਾ ਪ੍ਰਕਾਸ਼ ਮਹਾਰਾਜ ਦਾ ਹੁੰਦਾ ਹੈ। ਸੋ ਭਾਵ ਕਿ ਸਾਢੇ ਪੰਜ ਸੌ ਤੋਂ ਲੈ ਕਰਕੇ ਸਾਢੇ ਸੱਤ ਸੌ ਦੇ ਆਸ-ਪਾਸ, ਪਰ ਉਹ ਪੁਰਾਤਨ ਸਰੂਪ ਤੇ ਉਹ ਨੌ ਸੌ ਅੰਗ ਤੇ ਨਹੀਂ ਆਨੰਦ ਸਾਹਿਬ, ਉਹ ਪਹਿਲੋਂ ਹੀ ਆਉਂਦਾ ਹੈ। ਸੋ ਅੰਗਾਂ ਦੇ ਹਿਸਾਬ ਦੇ ਨਾਲ ਨਹੀਂ, ਗੁਰਬਾਣੀ ਦੇ ਹਿਸਾਬ ਨਾਲ ਜਿਵੇਂ ਮਹਾਰਾਜ ਨੇ ਹੁਕਮ ਕੀਤਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਹੁਕਮ ਹੈ ਵੀ ਇਸ ਗੁਰਬਾਣੀ ਤੇ ਮੱਧ ਲੱਗਦਾ ਹੈ। ਸੋ ਸਾਧ ਸੰਗਤ ਜੀ, ਜਦੋਂ ਵੀ ਇਸ ਗੁਰਬਾਣੀ ਦਾ ਜਦੋਂ ਕੋਈ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਪਤਾਹਕ ਪਾਠ ਹੋ ਰਿਹਾ ਪ੍ਰਕਾਸ਼ ਹੋਵੇ, ਤਾਂ ਜਦੋਂ ਇਹ ਸ਼ਬਦ ਆਉਂਦਾ ਹੈ ਉਦੋਂ ਹੀ ਸਿੰਘ ਉੱਠ ਕਰਕੇ ਫਿਰ ਮੱਧ ਦੀ ਅਰਦਾਸ ਕਰਦਾ ਹੈ। ਸੋ ਸਾਧ ਸੰਗਤ ਜੀ, ਇਹ ਇਸ ਬਾਣੀ ਦਾ ਮਹਾਤਮ ਅਤੇ ਉਥਾਨਕਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਅੱਜ ਦਾ ਮੁੱਖ ਵਾਕ ਬਖਸ਼ਿਸ਼ ਕੀਤਾ ਹੈ। ਮਹਾਰਾਜ ਕਿਰਪਾ ਕਰਨ, ਆਪ ਕਿਰਪਾ ਕਰਕੇ ਵਿਚਾਰ ਕਰਵਾ ਲੈਣ। ਸੰਗਤ ਨੂੰ ਬੇਨਤੀ ਹੈ, ਦੇਹੋ ਅਸੀਸ, ਸਾਰੇ ਪ੍ਰੇਮ ਨਾਲ ਜਪੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ।
ਸੋ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਸ਼ਲੋਕ ਬਹੁਤਾਤ ਇਸ ਦੇ ਮਹਿੰਗੀ ਬਾਣੀ ਦੇ ਹਨ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਦਾ ਮਹਾਤਮ ਬਖਿਆਨ ਕਰ ਰਹੇ ਹਨ ਇਸ ਪੰਕਤੀ ਵਿੱਚ। ਸਾਧ ਸੰਗਤ ਜੀ, ਜਿਸ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਦਇਆ ਹੋਵੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਤਰਸ ਹੋਵੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਦਇਆ ਮਾਇਆ ਹੋਵੇ, ਤਾਂ ਉਸ ਨੂੰ ਮਹਾਰਾਜ ਆਪਣਾ ਕੀਰਤਨ, ਆਪਣੇ ਨਾਮ ਦੀ ਕੀਰਤੀ ਜਸ ਵਖਿਆਨ ਕਰਵਾ ਕਰਕੇ ਉਸ ਦੇ ਸਾਰੇ ਦੁੱਖ ਹਰ ਲੈਂਦੇ ਹਨ। ਸਾਧ ਸੰਗਤ ਜੀ, ਅੱਜ ਸੰਸਾਰ ਦੁੱਖਾਂ ਦੇ ਨਾਲ ਭਰਿਆ ਹੋਇਆ, ਨਾਨਕ ਦੁਖੀਆ ਸਭ ਸੰਸਾਰ। ਇਸ ਸੰਸਾਰ ਦੇ ਉੱਤੇ ਵੱਡੇ ਵੱਡੇ ਰਾਜੇ, ਚਾਹੇ ਉਹ ਰਾਮਚੰਦਰ ਜੀ ਵਰਗੇ, ਦਸ਼ਰਥ ਵਰਗੇ ਵੀ ਦੁਖੀ ਹੋਏ, ਰੋਣਾ ਪਿਆ ਸਾਧ ਸੰਗਤ ਜੀ, ਰੋਵੇ ਰਾਮ ਨਿਕਾਲਾ ਪਿਆ। ਸੋ।